ਗੁੱਸੇ 'ਚ ਲਾਲ ਹੋ ਗਏ ਕਰਨਲ ਪੁਸ਼ਪਿੰਦਰ ਬਾਠ ਦੇ ਪਤਨੀ ਤਾਂ ਇੱਕ ਬਾਰ ਫੇਰ ਸੜਕਾਂ ਦੇ ਉੱਤੇ ਉਤਰੇ ਨਾਲ ਕਿਸਾਨ ਤੇ ਨਾਲ ਹੋਰ ਲੋਕ ਵੀ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ। ਦਰਅਸਲ ਬਿੱਤੇ ਦਿਨੀ ਪਟਿਆਲਾ ਦੇ ਸਮਾਣਾ ਰੋਡ ਦੇ ਉੱਤੇ ਸਕੂਲੀ ਵਿਦਿਆਰਥੀਆਂ ਦੇ ਨਾਲ ਇੱਕ ਭਿਆਨਕ ਦਰਦਨਾਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਕਈ ਸਕੂਲੀ ਵਿਦਿਆਰਥੀਆਂ ਦੀ ਮੌਤ ਹੋ ਜਾਂਦੀ ਆ। ਜਿਸ ਤੋਂ ਬਾਅਦ ਪੀੜਤ ਪਰਿਵਾਰ ਇਨਸਾਫ ਦੇ ਲਈ ਦਰਦਰ ਦੀਆਂ ਠੋਕਰਾਂ ਖਾ ਰਿਹਾ। ਬਿੱਤੇ ਕੱਲ੍ਹ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੂੰ ਵੀ ਗੁਹਾਰ ਲਗਾਈ ਸੀ ਉਹਨਾਂ ਦੀ ਆਰਤੀ ਤੱਕ ਕੀਤੀ ਗਈ ਸੀ ਕਿ ਤੁਸੀਂ ਹੁਣ ਤੱਕ 1 ਮਹੀਨਾ ਬੀ ਜਾਣ ਤੋਂ ਬਾਅਦ ਵੀ ਇਨਸਾਫ ਨਹੀਂ ਦਿਵਾ ਸਕੇ ਤੇ ਪਰ ਹੁਣ ਦੂਜੇ ਪਾਸੇ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਜਿਨ੍ਹਾਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਡੇ ਨਾਲ ਆ ਅਸੀਂ ਇਨਸਾਫ ਦਿਵਾ ਕੇ ਹਟਾਂਗੇ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਪੁਲਿਸ ਦੇ ਉੱਤੇ ਬਰੇ ਪੰਜਾਬ ਦੀ ਸਰਕਾਰ ਦੇ ਉੱਤੇ ਮੁੱਖ ਮੰਤਰੀ ਦੇ ਉੱਤੇ ਬਰੇ ਗੁੱਸੇ ਦੇ ਵਿੱਚ ਲਾਲ ਹੋ ਗਏ ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਣੀ ਹੈ ਜੋ ਕੁਝ ਉਹਨਾਂ ਦੇ ਵੱਲੋਂ ਅੱਜ ਪੜਾਅਸ ਕੱਢੀ ਗਈ ਹੈ। ਮੈਨੂੰ ਕਿੱਧਰ ਭੇਜੇ ਕਿਉਂਕਿ ਉਹਨਾਂ ਨੇ ਇਨਲੀਗਲ ਕੰਮ ਕਰਨਾ ਹੈ। ਉਹਨਾਂ ਨੇ ਇਨਲੀਗਲ ਕਟੀਆਂ ਚਲਾਨੀਆਂ ਤੇ ਉਹਨਾਂ ਦੀ ਬਜਾਣਾ ਲੱਤੀ ਆਪਣੇ ਬੱਚੇ ਸਕੂਲ ਭੇਜਣ ਤੋਂ ਪਹਿਲੇ ਅਸੀਂ ਸੋਚਾਂਗੇ ਪਹਿਲੇ ਇੱਕ ਬੱਚਾ ਭੇਜੀਏ ਫਿਰ ਦੂਜਾ ਬੱਚਾ ਭੇਜੀਏ। ਤੁਹਾਨੂੰ ਸੀਐਮ ਮਾਨ ਨੂੰ ਮਨੂ 23 ਤਰੀਕ ਨੂੰ ਬੁਲਾਇਆ ਸੀ ਅਦੋਂ ਇੱਕ ਦਿਨ ਪਹਿਲੇ ਨੱਚਦੇ ਪਏ ਸੀ ਆਪਣੀ ਬੇਟੀ ਦੇ ਬਰਥਡੇ ਕਹਿੰਦੇ ਸੀ ਪੰਜਾਬ ਦੀ ਬੇਟੀਆਂ ਦੇ ਅੱਖਾਂ 'ਚ ਆਸੂ ਨਹੀਂ ਆਉਂਦੇ ਇਨਕੇ। ਭਗਵਾਨ ਜੀ ਨਿਤਾਵਾਂਗੇ ਅਸੀਂ ਆਪੇ ਪੰਜਾਬ ਨੂੰ ਚਲਾ ਲਾਵਾਂਗੇ ਤੁਹਾਨੂੰ ਕੋਈ ਪੋਲਿਟਿਕਸ ਨਹੀਂ ਚਾਹੀਦੀ ਅਸੀਂ ਆਪੇ ਪੰਜਾਬ ਚਲਾਣ ਜੋਗੇ ਹੈਗੇ ਆ ਜਿੱਦੇ ਵੀ ਸੱਚ ਦੇ ਸੱਜੇ ਨੇ ਸਭ ਤੋਂ ਪਹਿਲਾਂ ਫਤਿਹ ਸੰਜੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਵਾਪਰੇ ਜੋ ਦੁਕਾਨ ਜੋ ਦੁਕਾਨਾਂ ਦਾ ਪਹਾੜ ਜਿਹੜੇ ਸਮਾਜ ਦੇ ਭਰਾਵਾਂ ਦੇ ਭੈਣਾਂ ਦੇ ਵਾਪਰੇ ਸਰਬਾਤਮਕ ਕਰੇ ਕਿ ਇਹਹੀ ਜਿੱਤਾ ਕਿਸੇ ਪ੍ਰਵਾਤ ਨਾ ਪਵਿੱਤ ਸੱਚੇ ਜੋnabla ਰੂਪ ਸੀਗੇ ਮੇਸਰਕਾਰ ਤੇ ਵੀ ਆਇਆ ਸੀ ਹਸਪਤਲ ਵੀ ਗਿਆ ਸੀ ਪਟਿਆਲੇ ਉੱਥੇ ਗਿਆ ਛੋਟਾ ਜਿਹਾ ਬੱਚਾ ਮੂਠ ਉਹਦੇ ਬਾਰੀ ਇੰਨਾ ਇੰਨਾ ਜਵਾਰ ਸੀਗਾ ਉਸ ਤੋਂ ਜ਼ਿਆਦਾ ਪੱਟੀਆਂ ਕੀਤੀਆਂ ਹੋਈਆਂ ਸੀ ਉਹਦੇ ਸਰੀਰ ਤੇ ਜਿਹਦੇ ਮੈਨੂੰ ਹਵਾ ਲੱਗੂ ਯਾਰ ਕਿੰਨਾ ਜਿਹਾ ਬੱਚਾ ਜਿਸ ਤੋਂ ਜ਼ਿਆਦਾ ਪੱਟੀਆਂ ਕੀਤੀਆਂ ਹੋਈਆਂ ਦੇਖ ਕੇ ਡੋਣਾ ਹੁੰਦਾ ਕੀ ਹੈ ਸਿਸਟਮ ਤੇ ਕਿ ਪੰਜਾਬ ਸਰਕਾਰ ਸੇ ਤੁਨਪਤ ਚੱਲ ਰਹੇ ਕੀ ਕਰਦੇ ਇਹ ਕੋਈ ਨਿੱਟ ਪਰ ਚੱਲ ਰਹੇ ਨੇ ਜਹਾਜ਼ ਤੇ ਪਰ ਚੱਲ ਰਹੇ ਨੇ ਛੋਟੇ ਛੋਟੇ ਬੱਚੇ ਚਲਾਉਂਦੇ ਨੇ ਪਰ ਆ ਹਾਦਸਾ ਅੱਜ ਨਹੀਂ ਹੋਇਆ ਪਹਿਲਾਂ ਵੀ ਅਜਿਹੀ ਹਾਦਸੇ ਹੋਏ ਨੇ ਆ ਹਾਏ ਹੁੰਦਾ ਜਦੋਂ ਕਿਸੇ ਨਾਲ ਹਾਦਸਾ ਵਾਪਰ ਜਾਂਦਾ ਹੈ মিডিਆ ਵਾਲੇ ਸਾਥ ਇੰਦੇ ਨੇ ਜਨਤਾ ਸਾਥ ਦਿੰਦੀਆਂ ਲੇਕਿਨ ਸਰਕਾਰਾਂ ਸੁਤੀਆਂ ਭਈਆ ਉੱਠਦੀਆਂ ਨਹੀਂ ਹੈਗੀਆਂ ਕਿਉਂਕਿ ਇਹਨਾਂ ਦੇ ਘਰਾਂ ਨੂੰ ਨਹੀਂ ਸੇਕ ਲੱਗਦਾ ਜਦੋਂ ਤੇ ਇਹਨਾਂ ਦੇ ਘਰਾਂ ਨੂੰ ਲੱਗੂਗਾ ਤਾਂ ਇਨਸਾਫ਼ ਪਿਲੂਗਾ ਆਪਾਂ ਨੂੰ ਜਦੋਂ ਇਹਨਾਂ ਦੇ ਬੱਚੇ ਨੂੰ ਦੁੱਖ ਲੱਗੂਗਾ ਫੇਰ ਪਤਾ ਲੱਗੂਗਾ ਤੁਹਾਨੂੰ ભગવાન ਜੀ ਮਾਨ ਨੇ ਬੱਚੇ ਨੂੰ ਦੁੱਖ ਲੱਗਾ ਫੇਰ ਪਤਾ ਲੱਗੂਗਾ ਮਾਵਾ ਦਾ ਦੁੱਖ ਕੀ ਹੁੰਦਾ ਹੈ ਤੇਨੂੰ ਤਾਂ ਜਿਸ ਤਨ ਲਾਗੇ ਮੌਤਾਂ ਜਾਣੇ ਕਿਉਂ ਕੱਬ ਦੇ ਲੋਰੇ ਪੈਂਦੇ ਨੇ ਕਿਉਂ ਤੁਹਾਨੂੰ ਇਨਾ ਤੁਸੀਂ ਦੁਖੀ ਕੀਤਾ ਪੰਜਾਬ ਦੀ ਜਨਤਾ ਨੂੰ ਮੈਂ ਪੁੱਛਣਾ ਚਾਹਨਾ ਹੈ ਭਗਵਾਨ ਸਤਿਮਾਨ ਨੂੰ ਡੀਜੀਪੀ ਪੰਜਾਬ ਨੂੰ ਸਾਨੂੰ ਦੁਖੀ ਕੀਤਾ ਹੈ ਜਨਤਾ ਨੂੰ ਆ ਗੱਲ ਇੱਥੇ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਹੋਣ ਕਰਕੇ ਨਹੀਂ ਆਇਆ ਮੈਂ ਆਪਣੇ ਭਰਾਵਾਂ ਦੀ ਪੈਨ ਪ੍ਰੋਵਾਈਡ ਇੱਥੇ ਇਨ੍ਹਾਂ ਦੇ ਬੱਚੇ ਪੂਰੇ ਹੋਏ ਨੌਂਦਲ ਤੋਂ ਸ਼ਾਮਲ ਹੋਣ ਲਈ ਆਇਆ ਮੇਰੀ ਵਾਈਫ ਆਈ ਹੈ ਮੇਰੇ ਸਿਸਟਰ ਲਾਇਆ ਮਿਸਿਸ ਬਾਠਾਏ ਨੇ ਇਹਨਾਂ ਨੇ ਪਹਿਲਾਂ ਹਨਰਸੀ ਦਿੱਤੇ ਸੀ ਇੱਥੇ ਸਤਕਾਰ ਜੀ ਆ ਦਿੱਲੀ ਗਏ ਹੋਏ ਸੀ ਤਾਂ ਨਹੀਂ ਆ ਸਕੇ ਸੋ ਮੇਰੇ ਜਿਹੜੀ ਜਿਆਦਾ ਮੈਂਬਰੀ ਤੁਹਾਨੂੰ ਜੀ ਜਿਹੜੀ 11 ਮੈਂਬਰੀ ਕਮੇਟੀ ਤੁਸੀਂ ਬਣਾਈ ਹੋਈ ਐ ਆਹ ਇਨਸਾਫ ਆਈ ਨਹੀਂ ਮਿਲਣਾ ਆਪਾਂ ਨੂੰ ਮੈਂ ਤੁਹਾਡੇ ਸਾਹਮਣੇ ਕਹਿ ਕੇ ਜਾ ਰਿਹਾ ਅੱਜ ਜਿੰਨੇ ਮਰਜੀ ਮਹੀਨਾ ਹੋ ਗਿਆ ਅੱਜ ਪਿਛਲੇ ਮਹੀਨੇ ਦੀ ਸਾਡੀ 22 ਦਾ ਹਕਕਤਨਾ ਵਾਪਰੀ ਐ ਅੱਜ ਮਹੀਨਾ ਹੋ ਗਿਆ ਕਹਿੰਦੇ ਪਤਨਾਲਾ ਉੱਥੇ ਦਾ ਉੱਥੇ ਆਹ 11 ਮੈਂਬਰੀ ਕਮੇਟੀ ਬੈਠ ਕੇ ਸਿੱਧੀ ਖਲਾਅ ਮੈਂ ਦੇਖਦਾ ਮੇਰੀ ਮੰਨ ਲਿਓ ਸਿੰਗੀ ਲਗੂ ਵੀ ਮੰਨ ਲਿਓ ਨਹੀਂ ਤੇਗੀ ਲਗੂ ਨਾ ਮੰਨੇਉ ਮੈਂ ਨਿਤਨ ਘੜਕੀ ਨੂੰ ਪਿਛਲੇ ਮਹੀਨੇ ਮਿਲਿਆ ਸੀ ਆ ਹਾਥਾ ਤੋਂ ਪਹਿਲਾਂ ਦਿੱਲੀ ਮਿਲਿਆ ਸੀ ਪੀੜੀ ਪਟਿਆਲਾ ਸਮਾਣਾ ਪਾਟੜਾ ਮੂਨਾ ਕਰੋੜ ਹੈ ਇਹਨੂੰ ਫੋਰ ਲਾਈਨਿੰਗ ਕਰਾਇਆ ਜਾਵੇ ਕਿਉਂਕਿ ਇਹ ਹੱਥ ਤੇ ਬਹੁਤ ਹੁੰਦੇ ਨੇ ਆਲਰੇਡੀ ਮੈਂ ਚਿੱਠੀ ਦੇ ਕੇ ਆਇਆ ਹਾਂ ਲੇਕਿਨ ਪੰਜਾਬ ਸਰਕਾਰ ਇਹਦੀ ਨਿਕੰਮੀ ਸਰਕਾਰ ਪਟਿਆਲਾ ਨਾਂਬਾ ਰੋਡ ਫੋਰ ਲਾਈਨਿੰਗ ਪਾਸ ਕਰਾਈ ਹੋਈ ਹੈ 2 ਸਾਲ ਹੋ ਗਏ ਲੇਕਿਨ ਪੰਜਾਬ ਸਰਕਾਰ ਉਹਦੀ ਜੀਪੀ ਆ ਵੀ ਭੇਜਦੀ ਛਟਕੜੀ ਜੀ ਮੈਨੂੰ ਕਹਿੰਦੇ ਕਹਿੰਦੇ ਕਿ ਲੋਕ ਤੁਸੀਂ ਆਪਣੇ ਕੰਮ ਦਾ ਕਹਿੰਦੇ ਨਹੀਂ ਮੈਂ ਲੋਕਾਂ ਦੇ ਹਲਕੇ ਦੇ ਕੰਮ ਲੈ ਕੇ ਆਉਂਦੇ ਹਾਂ ਮੈਂ ਤੁਹਾਨੂੰ ਆਪ ਤੁਸੀਂ ਪਰਚਲ ਕੰਮ ਵੀ ਬਤਾਇਆ ਕਰੋ ਮੈਂ ਕਹਿੰਦਾ ਮੇਰੇ ਪਰਚਲ ਕੰਮ ਲੋਕ ਨੇ ਅਸੀਂ ਲੋਕ ਲੋਕਾਂ ਦੀ ਗੱਲ ਕਰਦੇ ਲੋਕਾਂ ਦੀ ਮਰਦਾ ਸਾਡਾ ਜੀਵਨ ਦਾਜ ਦੀ ਗੱਲ ਕਰਦੇ ਨੇ ਲੇਕਿਨ ਲੋਕਾਂ ਦੀ ਸੇਵਾ ਕਰ ਲਈ ਕਰਦੇ ਆ ਮੇਰੀ ਕੋਈ ਭਾਵਨਾ ਨਹੀਂ ਹੈਗੀ ਕਿ ਇਲੈਕਸ਼ਨ ਨਾਲ ਲੜਦੇ ਨਹੀਂ ਲੜੀਆਂ ਨਾਲ ਲੜਾਂਗੇ ਦੋਵਾਂ ਦੀ ਟਿਕਟ ਕਿੱਤੀ ਗਈ ਤੀਜੀ ਵਾਲੀ ਵੀ ਕਿੱਤੀ ਜਾਵੇ ਸਾਡੀ ਕੋਈ ਪਰਵਾਹ ਨਹੀਂ ਹੈਗੀ ਲੇਕਿਨ ਉਹੀ ਸ਼ਕਤੀ ਨਾਲ ਉਹੀ ਤਾਕਤ ਨਾਲ ਗੁਰਦੇ ਰਿੱਖ ਤੇ ਲੋ ਮਰੂਗਾ ਵੀ ਥੋੜੇ ਲਈ ਜੀਊਗਾ ਵੀ ਥੋੜੇ ਲਈ ਜਿਹੜੀ ਇਹ 11 ਮੈਂਬਰੀ ਕਮੇਟੀ ਹੈ ਕਿਉਂਕਿ ਚੀਜ਼ਾਂ ਤੁਸੀਂ ਭੋਲੇ-ਭਾਲੇ ਲੋਕੋ ਮੈਂ ਮੰਨਦਾ ਹੈ ਪਰਿਵਾਰ ਦੁੱਖਾਂ ਦਾ ਪਹਾੜ ਚੁੱਕਿਆ ਹੈ ਲੜਾਈਆਂ ਲੜੀਆਂ ਜਾਂਦੀਆਂ ਜਿਵੇਂ ਅਸੀਂ ਕਰਨੂ ਸਾਹਿਬ ਦੀ ਲੜਾਈ ਲੱਗ ਰਹੀ ਹੈ ਮੇਰੇ ਨਾਲ ਬੈਠ ਜੀ ਆਪਾਂ ਸਲਾਹ ਕਰਕੇ ਇਹਨੂੰ ਇੱਕ ਨਵੀਂ ਦਿਸ਼ਾਵਲੀ ਲੈ ਕੇ ਜਾਵਾਂਗੇ ਅੱਗੇ ਤਾਂ ਪਤਾ ਲੱਗ ਜੂ ਜਿਹੜੇ ਆ ਅਫਸਰ ਇੱਥੇ ਤੁਰੇ ਘਰਦੇ ਨੇ ਇਹਨਾਂ ਨੂੰ ਪਤਾ ਲੱਗ ਜੂ ਕਿ ਲੋਕਾਂ ਨਾਲ ਇਨਸਾਫ ਕਿਵੇਂ ਕੀਤਾ ਹੁੰਦਾ ਇੱਕ ਚੀਜ਼ ਦਾ ਤੁਹਾਨੂੰ ਕਹਿਣਾ ਚਾਹੁੰਦਾ ਲਾਸਟ ਜਿਹੜਾ ਲਾਅ ਐਂਡ ਆਰਡਰ ਹੁੰਦਾ ਐਸ ਐਚਓ ਹੁੰਦਾ ਉੱਪਰ ਐਸ ਐਸਟੀ ਹੁੰਦਾ ਉੱਪਰ ਜੇ ਜੀ ਹੁੰਦਾ ਉਹ ਕੋ ਡੀਜੀਪੀ ਹੁੰਦਾ ਆਹ ਕੰਮ ਲਾਅ ਨਾਡਰ ਠੀਕ ਰੱਖਣਾ ਐਸਐਚਓ ਤੋਂ ਲੈ ਕੇ ਡੀਜੀਪੀ ਤੱਕ ਕੰਮ ਹੁੰਦਾ ਕਿਸੇ ਨੂੰ ਫੜਦਾ ਵੀ ਤੁਸੀਂ ਸਾਡੇ ਜਾਣਦੇ ਜਿਹੜਾ ਡੀਸੀ ਹੁੰਦਾ ਐਸਸੀਓ ਹੁੰਦਾ ਉਹਨੇ ਲਾਅ ਨਾਡਰ ਹੀ ਦੇਖਣਾ ਹੁੰਦਾ ਉਹਦੇ ਤੱਕ ਖਰਾ ਪੈਨਸ ਲਾੜਾ ਹੁੰਦਾ ਆਰਡਰ ਜਿਹੜੇ ਹੁੰਦੇ ਨੇ ਮੇਰੀ ਇੱਕ ਬੇਨਤੀ ਹੈ ਕਿ ਡੀਸੀ ਸਾਹਿਬ ਜਿਹੜੇ ਪਟਿਆਲੇ ਦੇ ਬਹੁਤ ਵਧੀਆ ਲੇਡੀ ਹੈ ਪ੍ਰੀਤੀ ਜਾਦਵ ਮੇਰੀ ਬੇਨਤੀ ਹੈ ਪ੍ਰੀਤੀ ਜਾਦਵ ਬਹੁਤ ਸਿੰਗੀ ਲੇਡੀ ਹੈ ਉਹਨਾਂ ਦੀ ਹੁੰਦਾ ਕੋਈ ਨਹੀਂ ਹੈ ਸਾਡੇ ਕੇਸ ਵਿੱਚ ਵੀ ਅਸੀਂ ਦੇਖਿਆ ਉਹਨਾਂ ਦੇ ਇੰਸਟੀਚਨ ਕਰਨ ਤੋਂ ਬਾਅਦ ਫਰਕ ਪਿਆ ਲੇਕਿਨ ਅੱਜ ਤੋਂ ਉਹਨਾਂ ਦੀ ਹੁੰਦੇ ਨਹੀਂ ਹੈਗੇ ਉਹਨਾਂ ਦੀ ਇੱਜ਼ਤ ਉਹਨਾਂ ਦੀ ਇੱਜ਼ਤ ਦਿਓ ਮੇਰੀ ਆਹੀ ਤੁਹਾਡੇ ਨਾਲ ਬੇਨਤੀ ਹੈ ਜਿੱਥੇ ਤੁਸੀਂ ਕਹੋਗੇ ਜਿੱਥੇ ਕਹੋਗੇ ਤੁਹਾਡੇ ਨਾਲ ਅੱਧੀ ਰਾਤ ਵੀ ਖੜੇ ਹੈ ਵਾਈ ਗੁਰੂ ਜੀ ਕਰ ਨਾਲਸਾ ਵਾਈ ਗੁਰੂ ਜੀ ਦੀ ਕਿਫਤ